ਸਾਡੇ ਬੰਦੇ ਆਪ ਜਾਂਦੇ, ਨਾਲੇ ਰੁਜ਼ਗਾਰ ਦਿੰਦੇ ਆ ਉਹਨਾਂ ਨੂੰ, ਨਾਲੇ ਉੱਥੋਂ ਛਿੱਤਰ ਖਾ ਕੇ ਆਉਂਦੇ ਆ। ਉਹੀ ਰੁਜ਼ਗਾਰ ਤੁਸੀਂ ਜੰਮੂ ਵਾਲਿਆਂ ਨੂੰ ਦਿਓ ਜਾਂ ਕਸ਼ਮੀਰ ਵਾਲਿਆਂ ਨੂੰ ਦਿਓ ਤਾਂ ਤੁਹਾਡਾ ਵਧੀਆ welcome ਕਰਨ, ਵਧੀਆ ਸਤ- ਸਤਿਕਾਰ ਕਰਨ ਗਿਆ ਦਾ ਤੁਹਾਡਾ ਨਾ।
ਆਪਣੇ ਪੰਜਾਬ ਦੇ ਲੋਕਾਂ ਨੂੰ ਛਿੱਤਰ ਖਾਣ ਦੀ ਆਦਤ ਪੈ ਗਈ ਪੰਜਾਬੀਆਂ ਨੂੰ?
ਯਾਰ ਹੁਣ ਜਿੱਥੇ ਤੁਸੀਂ ਮੰਨ ਲਓ ਜਿਸ ਘਰ ਦੇ ਵਿੱਚ ਤੁਹਾਡੇ ਗਿਆਂ ਦੀ ਇੱਜ਼ਤ ਹੀ ਨਹੀਂ ਆ, ਤੁਸੀਂ ਜਾਓਗੇ ਉੱਥੇ? ਨਹੀਂ ਜਾਓਗੇ।
ਕਦੀ ਨਹੀਂ ਜਾਊਂਗੇ।
ਵੀ ਸਾਡੇ ਬੰਦੇ ਕਿਉਂ ਜਾਂਦੇ ਆ?
ਹੂੰ ਹੂੰ
ਛਿੱਤਰ ਖਾਣ ਹੀ ਜਾਂਦੇ ਆ ਫਿਰ। ਇਹਨਾਂ ਵਰਗੇ ਬੰਦਿਆਂ ਕਰਕੇ ਜਿਹੜੇ ਸਾਡੇ ਵਰਗੇ ਬੰਦੇ ਉਹ ਵੀ ਟਾਰਗੇਟ 'ਚ ਆ ਜਾਂਦੇ ਆ ਵੀ ਨਹੀਂ ਤੁਸੀਂ ਕੀ ਗੱਲ ਆ ਜਾਂ ਕੀ ਨਹੀਂ ਗੱਲ। ਹੁਣ ਤੁਸੀਂ ਨਾ ਜਾਓਗੇ ਗੱਲ ਕੁਛ ਵੀ ਨਹੀਂ ਹੋਣੀ। ਜੇ ਤੁਸੀਂ ਜਾਂਦੇ ਹੋ ਛਿੱਤਰ ਖਾਣੇ ਵੀ ਤੁਸੀਂ ਆਪਣਾ ਆਪ ਕਾਇਮ ਵੀ ਹੋ ਕੇ ਜਾਓ ਨਾ ਵੀ ਤੁਸੀਂ ਸੁਧਰ ਜਾਓ, ਬੰਦੇ ਬਣ ਜਾਓ, ਨਹੀਂ ਤਾਂ ਫਿਰ ਮੇਰੀ ਉਹੀ ਪੁਰਾਣੀ ਸਟੇਟਮੈਂਟ ਆਇਆ ਨਹੀਂ ਵੀ ਛਿੱਤਰ ਮਾਰ ਮਾਰ ਕੇ ਤੁਹਾਡੇ ਬੰਦੇ ਨੂੰ ਭਜਾਉਣਾ ਸ਼ੁਰੂ ਕਰ ਦੇਵਾਂਗੇ ਅਸੀਂ। ਖਾਣੇ ਵੀ ਪੰਜਾਬ ਤੋਂ ਆ, ਰੁਜ਼ਗਾਰ ਵੀ ਪੰਜਾਬ ਤੋਂ, ਜੁੱਤੀਆਂ ਵੀ ਪੰਜਾਬ ਦੇ ਸਿਰ ਦੇ ਵਿੱਚ।
ਹੂੰ
ਇਹ ਕਿੱਥੇ ਦੀ ਭਲਾਈ ਹੈ ਤੁਹਾਡੇ ਵਾਸਤੇ?
ਹੂੰ
ਸਿਕੰਦਰ ਨਾ ਇੱਕ ਵਾਰ ਆਪਣੀ ਪਰਜਾ ਨੂੰ ਦੱਸਦਾ ਪਿਆ ਸੀਗਾ, ਉਹਨੇ ਕਿਤੇ ਇੱਕ ਮੁਰਗੀ ਚੱਕ ਲਈ, ਉਹਨੇ ਇਹਦੇ ਇੱਕ ਇੱਕ ਕਰਕੇ ਖੰਭ ਪੱਟਣੇ ਸ਼ੁਰੂ ਕਰ ਦਿੱਤੇ।
ਹੂੰ
ਜਦੋਂ ਉਹਨੇ ਅੱਧੇ ਤੋਂ ਜ਼ਿਆਦਾ ਮੁਰਗੀ ਦੇ ਖੰਭ ਪੱਟ ਦਿੱਤੇ, ਉਹਨੂੰ ਦਰਦ ਹੋਈ, ਉਹ ਮੁਰਗੀ ਚੱਲ ਕੇ ਪਰੇ ਚਲ ਗਈ।
ਹੂੰ
ਮੁਰਗੀ ਨੇ ਫਿਰ ਉਹਦੇ ਸਿਕੰਦਰ ਨੇ ਫਿਰ ਦਾਣੇ ਖਿਲਾਰੇ, ਮੁਰਗੀ ਫਿਰ ਕੋਲ ਆ ਗਈ।
ਹੂੰ
ਵੀ ਮਤਲਬ ਉਹੀ ਆ ਵੀ ਇਹਨਾਂ ਨੂੰ ਛਿੱਤਰ ਖਾਣ ਦੀ ਆਦਤ ਆ, ਉਹ ਕੁੱਟ ਕੇ ਛਿੱਤਰ ਮਾਰ ਕੇ ਭਜਾਉਂਦੇ ਆ।
ਹੂੰ।
ਹਲੇ ਚਾਰਾਂ ਦੇ ਵੱਜ ਕੇ ਆਏ ਹੁੰਦੇ ਤਾਂ ਅੱਠ ਫੇਰ ਤਿਆਰ ਹੁੰਦੇ ਖਾਣ ਨੂੰ ਜਾਣ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫ- ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਰਾ ਜੀ।
ਅੱਛਾ, ਹਿਮਾਚਲ ਵਾਲੇ ਬੜੇ ਟੁੱਟ ਟੁੱਟ ਪੈਂਦੇ ਨੇ ਪੰਜਾਬ ਦਿਆਂ ਨੂੰ। ਤੁਸੀਂ ਕੀ ਤੁਹਾਨੂੰ ਕੀ ਲੱਗਦਾ ਹੈ, ਇਹ ਜੋ ਲਗਾਤਾਰ ਹਾਲਾਤ ਬਣਦੇ ਪਏ ਨੇ, ਪਹਿਲਾਂ ਵੀ ਵੀਡੀਓ ਵਾਇਰਲ ਹੋਈ, ਹੁਣ ਫੇਰ ਵੀਡੀਓਜ਼ ਕਾਫੀ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ ਕਿ ਵੀ ਪੰਜਾਬੀ ਆਇਆ ਤੇ ਪੰਜਾਬੀ ਨੂੰ ਕੁੱਟ ਕੇ ਹੀ ਭੇਜੋ।
ਦੇਖੋ, ਇਹ ਜਿਹੜੀ ਮਾਨਸਿਕਤਾ ਸੋਚਣੀ ਆ, ਇਹ ਸਾਰੇ ਦੀ ਆਪਣੀ ਆਪਣੀ ਆ।
ਹੂੰ
ਆਪਣੇ ਘਰ 'ਚ ਹਰ ਕੋਈ ਸ਼ੇਰ ਆ, ਹਨਾ?
ਹੂੰ
ਪਰ ਅਸੀਂ ਫਿਰ ਇਹੀ ਵਾਰ-ਵਾਰ ਚੇਤਾਵਨੀ ਕਰਦੇ ਪਏ ਆ ਵੀ ਬੰਦੇ ਬਣ ਜਾਓ, ਸੁਧਰ ਜਾਓ, ਤੁਹਾਡੇ ਦੋ ਚੋਂ ਬੰਦਿਆਂ ਦੇ ਕੰਮ ਦੇ ਨਾਲ ਬਾਕੀਆਂ ਦਾ ਨੁਕਸਾਨ ਨਾ ਹੋਵੇ।
ਹੂੰ
ਵੀ ਜਿਹੜੇ ਕੋਈ ਸਾਡੇ ਭਰਾ ਸੱਜਣ ਜਾਂਦੇ ਆ, ਉਹ ਘੁੰਮਣ ਜਾਂਦੇ ਆ ਜਾਂ ਕੁਛ ਵੀ ਆ, ਉਹ ਕੋਈ ਹੂੜ ਮੱਤ ਨਹੀਂ ਕਰਦੇ, ਵਧੀਆ ਤਰੀਕੇ ਨਾਲ ਤੁਹਾਨੂੰ ਰੁਜ਼ਗਾਰ ਦੇ ਕੇ ਆਉਂਦੇ ਆ, ਨਾ ਕਿ ਤੁਹਾਡੇ ਕੋਲ ਕੁਛ ਲੈ ਕੇ ਆਉਂਦੇ ਆ।
ਹੂੰ
ਇਸ ਲਈ ਜਿਹੜੀ ਇਹ ਬਦਸਲੂਕੀ ਆ, ਬੇਇੱਜ਼ਤੀ ਆ, ਇਹ ਬੰਦ ਕਰ ਦਿਓ, ਨਹੀਂ ਤਾਂ ਇੱਟ ਦਾ ਜਵਾਬ ਫਿਰ ਪੱਥਰ ਨਾਲ ਦੇਣਾ ਸ਼ੁਰੂ ਕਰ ਦਿੱਤਾ ਜਾਊਗਾ।
ਹੂੰ
ਇਹਦੇ 'ਚ ਕੋਈ ਟ- ਵੱਡੀ ਗੱਲ ਨਹੀਂ ਹੈਗੀ।
ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇਗਾ, ਤਾਂ ਪਹਿਲਾਂ ਵੀ ਬੜਾ ਕਿਹਾ, ਹੋਇਆ ਕੁਛ ਨਹੀਂ, ਫੇਰ ਹਿਮਾਚਲੀ ਕੁੱਟ-ਕੁੱਟ ਫੇਰ ਭੇਜ ਰਹੇ ਨੇ।
ਉਹਦੇ 'ਚ ਇੱਦਾਂ ਸੀਗਾ, ਪਿੱਛੇ ਜੇ ਤੁਸੀਂ ਦੇਖਿਆ ਹੋਣਾ ਵੀਡੀਓ ਮਾਫੀ ਦੀਆਂ, ਅਮਨਵੀਰ ਸੂਦ ਜਿਹਨੂੰ ਕਹਿੰਦੇ ਆ, ਉਹਨਾਂ ਦੀ ਵੀਡੀਓ ਆਈ ਸੀਗੀ ਵੀ ਜੇ ਮੰਨ ਲਓ ਆਪਣੇ ਭਰਾ ਤੋਂ, ਕਿਸੇ ਰਿਸ਼ਤੇਦਾਰ ਤੋਂ ਆਪਾਂ ਮਾਫੀ ਮੰਗ ਲੈਂਦੇ ਆ, ਕੋਈ ਮਾਫੀ ਮੰਗਣ ਵਾਲਾ ਛੋਟਾ ਨਹੀਂ ਹੋ ਜਾਂਦਾ ਜਾਂ ਵੱਡਾ ਨਹੀਂ ਹੋ ਜਾਂਦਾ।
ਹੂੰ
ਆਪਾਂ ਨੂੰ ਲੱਗਾ ਸੀਗਾ ਵੀ ਨਹੀਂ, ਉਹਨਾਂ ਨੂੰ ਆਪਣੀ ਗਲਤੀ ਰਿਅਲਾਈਜ਼ ਹੋ ਗਈ ਆ ਵੀ ਨਹੀਂ ਯਾਰ ਉਹ ਗਲਤ ਨੇ ਵੀ ਆ, ਤੇ ਪਰ ਫਿਰ ਵੀ ਜੇ ਉਹਨਾਂ ਦੇ ਇਹੀ ਸਟੇਟਮੈਂਟ ਰਹਿੰਦੀ ਆ ਜਾਂ ਮੰਨ ਲਓ।
ਜਨ ਸਿੰਘ ਵੱਲੋਂ ਤਾਂ ਫਿਰ ਜਿਹੜੀਆਂ ਕਾਰਵਾਈਆਂ ਹੁੰਦੀਆਂ ਫਿਰ ਆਪ ਜੀ ਸਾਰੇ ਭਲੀ ਭਾਂਤੀ ਵਾਕਫ ਹੀ ਹੋ।
ਹੂੰ ਤੇ ਪੰਜਾਬ ਦੇ ਲੋਕ ਕਿਉਂ ਨਹੀਂ ਟਲਦੇ ਪਏ ਹਿਮਾਚਲ ਜਾਣ ਨੂੰ? ਜਦੋਂ ਹਿਮਾਚਲ ਦੇ ਲੋਕ ਇਦਾਂ ਕਰ ਰਹੇ ਨੇ, ਸਲੂਕ ਕਰ ਰਹੇ ਨੇ, ਫਿਰ ਪੰਜਾਬੀ ਆਪਣੇ ਕਿਉਂ ਨਹੀਂ ਟਲਦੇ?
ਜਿਹਨਾਂ ਨੂੰ ਛਿੱਤਰ ਖਾਣ ਦੀ ਆਦਤ ਪੈ ਜਾਏ ਭਾਜੀ ਤੇ ਫਿਰ ਉਹ ਇਦਾਂ ਹੀ ਕਰਦੇ ਆ ਹਨਾ।
ਹੂੰ ਤੁਹਾਨੂੰ ਲੱਗਦਾ ਪੰਜਾਬ ਦੇ ਲੋਕਾਂ ਨੂੰ ਛਿੱਤਰ ਖਾਣ ਦੀ ਆਦਤ ਪੈ ਗਈ ਪੰਜਾਬੀਆਂ ਨੂੰ?
ਹੁਣ ਇੱਕ ਤੁਸੀਂ ਕਹਾਵਤ ਯਾਰ ਹੁਣ ਜਿੱਥੇ ਤੁਸੀਂ ਮੰਨ ਲਓ ਜਿਸ ਘਰ ਦੇ ਵਿੱਚ ਤੁਹਾਡੇ ਗਿਆਨ ਦੀ ਇੱਜ਼ਤ ਹੀ ਨਹੀਂ ਆ, ਤੁਸੀਂ ਜਾਓਗੇ ਉੱਥੇ? ਨਹੀਂ ਜਾਓਗੇ।
ਕਦੀ ਨਹੀਂ ਜਾਊਂਗੇ।
ਵੀ ਸਾਡੇ ਬੰਦੇ ਕਿਉਂ ਜਾਂਦੇ ਆ?
ਹੂੰ ਹੂੰ
ਛਿੱਤਰ ਖਾਣ ਹੀ ਜਾਂਦੇ ਆ ਫਿਰ, ਜਾਂ ਬੇਇੱਜ਼ਤੀ ਕਰਾਉਣ ਜਾਂਦੇ। ਇਹਨਾਂ ਵਰਗੇ ਬੰਦਿਆਂ ਕਰਕੇ ਜਿਹੜੇ ਸਾਡੇ ਵਰਗੇ ਬੰਦੇ ਉਹ ਵੀ ਟਾਰਗੇਟ 'ਚ ਆ ਜਾਂਦੇ ਆ ਵੀ ਨਹੀਂ ਤੁਸੀਂ ਕੀ ਗੱਲ ਹੈ ਤੇ ਕੀ ਨਹੀਂ ਗੱਲ। ਹੁਣ ਤੁਸੀਂ ਨਾ ਜਾਓਗੇ ਗੱਲ ਕੁਛ ਵੀ ਨਹੀਂ ਹੋਣੀ, ਜੇ ਤੁਸੀਂ ਜਾਂਦੇ ਹੋ ਛਿੱਤਰ ਖਾਣੇ ਵੀ ਤੁਸੀਂ ਆਪਣਾ ਆਪ ਕਾਇਮ ਵੀ ਹੋ ਕੇ ਜਾਓ ਨਾ।
ਹੂੰ
ਚੱਕਰ ਤਾਂ ਇੱਥੇ ਆ। ਬਸ ਚੱਕਰ ਇਦਾਂ ਆ ਵੀ ਹੁਣ ਪਿੱਛੇ ਤੁਸੀਂ ਖਬਰ ਸੁਣੀ ਹੋਣੀ ਆ ਵੀ ਇੱਕ ਹੋਟਲ ਦੇ ਮਾਲਕ ਨੂੰ ਪੰਜਾਬੀ ਮੁੰਡਿਆਂ ਨੇ ਗੋਲੀ ਮਾਰ ਦਿੱਤੀ।
ਹੂੰ
ਜੇ ਉਹ ਛਿੱਤਰ ਮਾਰਦੇ ਆ, ਜੇ ਕੋਈ ਗੱਲਬਾਤ ਹੋਈ ਆ ਤਾਂ ਫਿਰ ਉੱਥੇ ਇਹੋ ਕੁਛ ਹੀ ਹੋਣਾ। ਹੁਣ ਖਬਰਾਂ ਤੇ ਖਬਰਾਂ ਪੜ੍ਹੀ ਜਾਂਦੇ ਆ। ਜਿਹੜਾ ਹਿਮਾਚਲ ਪ੍ਰਸ਼ਾਸਨ ਆ ਉਹਨੂੰ ਅਸੀਂ ਬੇਨਤੀ ਕਰਦੇ ਆ ਵੀ ਯਾਰ ਜੇ ਬੰਦੇ ਨਹੀਂ ਟਲਦੇ ਤੁਸੀਂ ਇਹਨਾਂ ਨੂੰ ਟਾਲ ਲਓ, ਕਿਸੇ ਤਰੀਕੇ ਨਾਲ ਟਾਲ ਲਓ।
ਫਿਰ ਟਲਦੇ ਕਿਉਂ ਨਹੀਂ ਪਏ ਤੁਹਾਡੇ ਹਿਸਾਬ ਨਾਲ?
ਭਾਜੀ ਫਿਰ ਗੱਲ ਉੱਥੇ ਆ ਗਈ ਵੀ ਛਿੱਤਰ ਖਾਣ ਦੀ ਆਦਤ ਆ। ਇੱਕ ਨਾ ਮੈਂ ਤੁਹਾਨੂੰ ਗੱਲ ਲੱਗਾ ਦੱਸਾਂ, ਸਿਕੰਦਰ ਨਾ ਇੱਕ ਵਾਰ ਆਪਣੀ ਪਰਜਾ ਨੂੰ ਦੱਸਦਾ ਪਿਆ ਸੀਗਾ, ਉਹਨੇ ਕੀਤਾ ਇੱਕ ਮੁਰਗੀ ਚੱਕ ਲਈ, ਉਹਨੇ ਇਹਦੇ ਇੱਕ ਇੱਕ ਕਰਕੇ ਖੰਭ ਪੱਟਣੇ ਸ਼ੁਰੂ ਕਰ ਦਿੱਤੇ।
ਹੂੰ
ਜਦੋਂ ਉਹਨੇ ਅੱਧੇ ਤੋਂ ਜ਼ਿਆਦਾ ਮੁਰਗੀ ਦੇ ਖੰਭ ਪੱਟ ਦਿੱਤੇ, ਉਹਨੂੰ ਦਰਦ ਹੋਈ, ਉਹ ਮੁਰਗੀ ਚੱਲ ਕੇ ਪਰੇ ਚਲ ਗਈ।
ਹੂੰ ਹੂੰ
ਮੁਰਗੀ ਨੇ ਫਿਰ ਉਹਦੇ ਸਿਕੰਦਰ ਨੇ ਫਿਰ ਦਾਣੇ ਖਿਲਾਰੇ, ਮੁਰਗੀ ਫਿਰ ਕੋਲ ਆ ਗਈ।
ਹੂੰ
ਵੀ ਮਤਲਬ ਉਹੀ ਆ ਵੀ ਇਹਨਾਂ ਨੂੰ ਛਿੱਤਰ ਖਾਣ ਦੀ ਆਦਤ ਆ, ਉਹ ਕੁੱਟ ਕੇ ਛਿੱਤਰ ਮਾਰ ਕੇ ਭਜਾਉਂਦੇ ਆ।
ਹੂੰ
ਹਲੇ ਚਾਰਾਂ ਦੇ ਵੱਜ ਕੇ ਆਏ ਹੁੰਦੇ ਤਾਂ ਅੱਠ ਫੇਰ ਤਿਆਰ ਹੁੰਦੇ ਖਾਣ ਨੂੰ ਜਾਣ ਨੂੰ।
ਹੂੰ ਹਿਮਾਚਲ ਤੋਂ ਇਲਾਵਾ ਬੜੇ ਹੋਰ ਜਗ੍ਹਾ ਹੈ, ਜੰਮੂ ਕਸ਼ਮੀਰ ਹੈਗੀ ਹੈ, ਉੱਤਰਾਖੰਡ ਚੱਲ ਜਾਓ ਉਹ ਥਾਂ ਹੈਗਾ ਹੈ, ਹੋਰ ਬੜੇ ਥਾਂ ਹੈ, ਉੱਧਰ ਕਿਉਂ ਨਹੀਂ ਜਾਂਦੇ ਪਏ? ਹਿਮਾਚਲ ਹੀ ਕਿਉਂ? ਖਾਸ ਮੈਨੂੰ ਵਜ੍ਹਾ ਸਮਝ ਨਹੀਂ ਆਉਂਦੀ ਤੁਹਾਡੇ ਹਿਸਾਬ ਦੇ ਨਾਲ ਹਿਮਾਚਲ ਹੀ ਕਿਉਂ ਜਾਂਦੇ ਨੇ ਆਪਣੇ ਪੰਜਾਬੀ?
ਅਸੀਂ ਤੇ ਇਸ ਗੱਲ ਦੇ ਉੱਤੇ ਤਾਂ ਮੇਰਾ ਵੀਰ ਕੋਈ ਟਿੱਪਣੀ ਕਰ ਹੀ ਨਹੀਂ ਸਕਦੇ ਵੀ ਹਿਮਾਚਲ ਕਿਉਂ ਜਾਂਦੇ ਆ। ਜਾਂ ਤਾਂ ਇਹਨਾਂ ਨੂੰ ਕਿਤੇ ਸਵਾਦ ਆਉਂਦਾ ਉੱਧਰ ਪਹਾੜੀਆਂ ਘੁੰਮ ਘੁੰਮ ਕੇ ਬਰਫਾਂ ਦੇਖਣ ਜਾਂਦੇ ਆ ਜਾਂ ਕੁਝ ਵੀ। ਬਰਫ਼ ਤਾਂ ਹਿਮਾ ਉੱਧਰ ਵੀ ਪੈਂਦੀ ਆ ਆਪਣੇ ਜੰਮੂ ਕਸ਼ਮੀਰ ਵਾਲੀ ਸਾਈਡ, ਨਾਲੇ ਉੱਧਰ ਵਿਚਾਰੇ ਕੋਈ ਰੁਜ਼ਗਾਰ ਘੱਟ ਆ।
ਹੂੰ
ਤੁਸੀਂ ਦੇਖਿਆ ਹੋਣਾ ਆਮ ਕਰਕੇ ਉਹ ਰਾਸ਼ੇ ਵਿਚਾਰੇ ਇਹਨਾਂ ਨਾਲ ਭਾਰ ਪਿੱਠ ਤੇ ਚੱਕ ਕੇ ਉਹ ਕੋਟੀਆਂ ਸ਼ਾਲ ਵਗੈਰਾ ਵੇਚਣ ਆਉਂਦੇ ਆ।
ਹੂੰ
ਨਹੀਂ ਰੁਜ਼ਗਾਰ ਤਾਂ ਆਉਂਦੇ ਆ, ਸਾਡੇ ਬੰਦੇ ਆਪ ਜਾਂਦੇ, ਨਾਲੇ ਰੁਜ਼ਗਾਰ ਦਿੰਦੇ ਆ ਉਹਨਾਂ ਨੂੰ, ਨਾਲੇ ਉੱਥੋਂ ਛਿੱਤਰ ਖਾ ਕੇ ਆਉਂਦੇ ਆ। ਉਹੀ ਰੁਜ਼ਗਾਰ ਤੁਸੀਂ ਜੰਮੂ ਵਾਲਿਆਂ ਨੂੰ ਦਿਓ, ਕਸ਼ਮੀਰ ਵਾਲਿਆਂ ਨੂੰ ਦਿਓ, ਤਾਂ ਤੁਹਾਡਾ ਵਧੀਆ welcome ਕਰਨ, ਵਧੀਆ ਸਤਿਕਾਰ ਕਰਨ ਗਿਆ ਦਾ ਤੁਹਾਡਾ ਨਾ।
ਆਖਰ ਤੁਸੀਂ ਇਹ ਜ਼ਰੂਰ ਦੱਸ ਦਿਓ, ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਇੱਕ ਤੁਹਾਡੀ ਆਡੀਓ ਕਾਫੀ ਵਾਇਰਲ ਹੋਈ ਹੈ, ਤੁਸੀਂ ਕਹਿ ਰਹੇ ਹੋ ਕਿ ਵੀ ਜੇਕਰ ਹੁਣ ਪੰਜਾਬ ਦੇ ਵਿੱਚ ਹਿਮਾਚਲੀ ਕੋਈ ਆਉਂਦਾ ਹੈ ਤੇ ਇੱਕ ਵਾਰੀ ਪਿੱਠ ਜਿਹੜੀ ਆ ਉਹ ਸਿੱਧੀ ਕਰਕੇ ਤਰੀਕੇ ਦੇ ਨਾਲ ਆਵੇ, ਨਹੀਂ ਤਾਂ ਅਸੀਂ ਵੀ ਇੱਧਰੋਂ ਕੁਛ ਨਾ ਕੁਛ ਕਰਕੇ ਹੀ ਭੇਜਾਂਗੇ। ਤੁਹਾਨੂੰ ਲੱਗਦਾ ਉਹ ਤੁਹਾਡੀ ਸਟੇਟਮੈਂਟ ਗਲਤ ਹੈਗੀ ਹੈ?
ਨਹੀਂ, ਸਟੇਟਮੈਂਟ ਆਪਣੀ ਪੂਰੀ ਕਾਇਮ ਸੀਗੀ, ਅਸੀਂ ਉੱਥੇ ਖਰੇ ਵੀ ਉਤਰੇ ਸੀਗੇ। ਫਿਰ ਗੱਲ ਉੱਥੇ ਵੀ ਇਹਨਾਂ ਨੇ ਜਦੋਂ ਮਾਫੀ ਦੀ ਵੀਡੀਓ ਆ ਗਈ ਸੀਗੀ, ਉਹ ਫਿਰ ਜਿਹੜੇ ਸਾਡੇ ਜਥੇਦਾਰ ਨੇ ਵੱਡੇ ਜੰਗੀ ਜਰਨੈਲ ਜਥੇਦਾਰ ਬਾਬਾ ਮੇਜਰ ਸਿੰਘ,
ਮਤਲਬ ਕੁੱਟ ਕੇ ਜੇਕਰ ਕੋਈ ਮਾਫੀ ਮੰਗ ਲੈਂਦਾ ਤੇ ਫਿਰ ਠੀਕ ਹੈ।
ਭਾਜੀ, ਮਾਫੀ ਦੇ ਜਿਹੜਾ ਸੰਗਤ ਤੋਂ ਮਾਫੀ ਮੰਗ ਜਾਂਦਾ, ਸੰਗਤ ਮਾਫ ਕਰ ਦਿੰਦੀ ਹੈ।
ਹੂੰ।
ਸੰਗਤ 'ਚ ਬੜਾ ਕਹਿ ਲਈਏ ਇੱਕ ਨਿਮਰਤਾ ਹੁੰਦੀ ਆ, ਪਰ ਉਹ ਜਿਹੜੀਆਂ ਗਲਤੀਆਂ ਬਾਰ-ਬਾਰ ਰਿਪੀਟ ਹੁੰਦੀਆਂ, ਉਹ ਗਲਤੀ ਨਹੀਂ ਹੈਗੀ, ਉਹ ਸ਼ਰਾਰਤ ਗਿਣੀ ਜਾਂਦੀ ਆ। ਤੇ ਸ਼ਰਾਰਤੀ ਬੰਦੇ ਨੂੰ ਜੇ ਨੱਥ ਨਾ ਪਾਈ ਜਾਵੇ ਤਾਂ ਵੱਡੀ ਸ਼ਰਾਰਤ ਕਰਕੇ ਹਿਮਾਚਲੀਆਂ ਨੂੰ ਜਾਂ ਪੰਜਾਬ ਨੂੰ ਖਤਰੇ 'ਚੋਂ ਪਾ ਸਕਦੇ ਆ। ਵੀ ਜਦੋਂ ਛਿੱਤਰੋ ਛਿੱਤਰੀ ਕੰਮ ਚੱਲ ਹੀ ਪਿਆ ਤਾਂ ਫਿਰ ਤਾਂ ਵੀ ਇੱਥੇ ਵੀ ਪਾਕਿਸਤਾਨ ਵਾਲੇ ਹਿਸਾਬ ਨਾਲ ਫਿਰ ਤਾਰਾਂ ਹੀ ਲੱਗਣਗੀਆਂ, ਹਨਾ? ਵੀ ਚੱਕਰ ਤਾਂ ਉੱਥੇ ਇਹੀ ਵਾਰ-ਵਾਰ ਆ ਵੀ ਤੁਸੀਂ ਸੁਧਰ ਜਾਓ, ਬੰਦੇ ਬਣ ਜਾਓ, ਨਹੀਂ ਤਾਂ ਫਿਰ ਮੇਰੀ ਉਹੀ ਪੁਰਾਣੀ ਸਟੇਟਮੈਂਟ ਆਇਆ ਨਹੀਂ ਵੀ ਛਿੱਤਰ ਮਾਰ ਮਾਰ ਕੇ ਤੁਹਾਡੇ ਬੰਦੇ ਨੂੰ ਭਜਾਉਣਾ ਸ਼ੁਰੂ ਕਰ ਦੇਵਾਂਗੇ ਅਸੀਂ। ਖਾਣੇ ਵੀ ਪੰਜਾਬ ਤੋਂ ਆ, ਰੁਜ਼ਗਾਰ ਵੀ ਪੰਜਾਬ ਤੋਂ, ਜੁੱਤੀਆਂ ਵੀ ਪੰਜਾਬ ਦੇ ਸਿਰ ਦੇ ਵਿੱਚ।
ਹੂੰ।
ਇਹ ਕਿੱਥੇ ਦੀ ਭਲਾਈ ਹੈ ਤੁਹਾਡੇ ਵਾਸਤੇ?
ਹੂੰ।
ਇਹ ਚੱਕਰ ਆ।
ਤੁਹਾਨੂੰ ਲੱਗਦਾ ਹੈ ਕਿ ਫਿਰ ਹੁਣ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਹੋ ਰਿਹਾ, ਇਹ ਚੀਜ਼ਾਂ ਬੰਦ ਹੋ ਜਾਣਗੀਆਂ? ਹੁਣ ਜਿਸ ਤਰੀਕੇ ਦੇ ਨਾਲ ਅਮਨ ਸੂਦ ਹੋਰਾਂ ਦੀ ਮਾਫੀ ਆਈ, ਉਸ ਤੋਂ ਬਾਅਦ ਲੱਗਦਾ ਤੁਹਾਨੂੰ ਹੋਰ ਚੀਜ਼ਾਂ ਬੰਦ ਹੋਣਗੀਆਂ, ਸਟੇਟਮੈਂਟਾਂ, ਜਾਂ ਫਿਰ ਜੋ ਹੁਣ ਹਾਲ ਫਿਲਹਾਲ ਦੇ ਵਿੱਚ ਹੋ ਰਿਹਾ ਹੈ, ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਸਾਹਮਣੇ, ਪੰਜਾਬ ਦੇ ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ ਹੈ?
ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਕੁੱਟਿਆ ਜਾ ਰਿਹਾ ਹੈ, ਉਦੋਂ ਵੀ ਮੈਂ ਵੀਡੀਓ 'ਚ ਇਹੀ ਕਿਹਾ ਸੀਗਾ ਵੀ ਹਿਮਾਚਲ ਤੁਸੀਂ ਨਾ ਜਾਓ, ਇੱਕ ਸਾਲ ਦੀ ਸਹੁੰ ਖਾ ਲਓ, ਇਹ ਆਪ ਤੁਹਾਨੂੰ ਪੰਜਾਬ ਮਿਲਣ ਆਉਣਗੇ।
ਹੂੰ।
ਠੀਕ ਨਹੀਂ? ਜਿੰਨੇ ਹੁਣ ਸਾਡੇ ਪੰਜਾਬੀ ਆ, ਇੱਧਰੋਂ ਜਾਂਦੇ ਆ ਗੱਡੀਆਂ ਕਾਰਾਂ ਦੇ ਉੱਤੇ, ਜਾਂ ਮੰਨ ਲਓ ਬਾਹਰੋਂ ਮੁੰਡੇ ਆਉਂਦੇ ਉਹ ਜਾਂਦੇ, ਉਹੀ ਖਰਚਾ ਇਹਨਾਂ ਦਾ ਸਾਰਾ ਚਲਾਉਣ ਦੇ। ਤਾਂ ਹਿਮਾਚਲ ਨੂੰ ਕਾਹਦਾ ਸੋਰਸ ਹੈ ਇਨਕਮ ਦਾ ਐਡਾ?
ਹੂੰ।
ਇਹ ਟੂਰਿਸਟ ਦੇ ਸਿਰ ਤੇ ਹੀ ਆ। ਤੇ ਜੇ ਟੂਰਿਸਟ ਦੀ ਗੱਲ ਕੀਤੀ ਜਾਵੇ ਤੇ ਟੂਰਿਸਟ ਹੈ ਵੀ, ਮਤਲਬ ਦੇਖਣ ਨੂੰ ਹੈ ਵੀ ਕੀ ਹੈ ਹਿਮਾਚਲ ਦੇ ਵਿੱਚ? ਪਹਾੜਾਂ ਤੇ ਘੁੰਮ ਫਿਰ ਕੇ ਐਡਾ ਸਫ਼ਰ ਤੈਅ ਕਰਕੇ ਤਿੰਨਾਂ ਚਾਰਾਂ ਦਿਨਾਂ ਦੇ ਪਿੰਡ ਆ ਵੜਦੇ, ਉੱਥੇ ਕੀ ਆ ਫਾਇਦਾ? ਕੋਈ ਫਾਇਦਾ ਨਹੀਂ ਹੈਗਾ।